ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੋਰਠ ਵਾਰ ਮਹੱਲੇ ਚੌਥੇ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਸੋਰਠ ਸਦਾ ਸੁਹਾਵਣੀ ਜੇ ਸੱਚਾ ਮਨ ਹੋਏ, ਦੰਦੀ ਮੈਲ ਨਾ ਕਤ ਮਨ।
ਦੰਦੀ ਦੰਦੀ
ਦੰਦੀ ਨਹੀਂ ਕਹਿਣਾ, ਦੰਦੀ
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 ਦੰਦੀ ਮੈਲ, ਦੋਵੇਂ ਦੱਦੇ ਆ ਨਾ।
ਦੰਦੀ
ਦੰਦੀ ਮੈਲ ਨਾ ਕਾਤ ਮਾਨ, ਕਾਤ ਪੋਲਾ ਬੋਲਣਾ ਹੈ, ਮਾਨ ਪਦ ਤੇ ਵਿਸਰਾਮ ਹੈ। ਜੀਭੈ ਇੱਥੇ ਯਮਕ ਲਾ ਦੇਣੀ ਹੈ, ਸੱਚਾ ਸੂਈ।
ਦੰਦੀ ਮੈਲ ਨਾ ਕਤ ਮਨ,
ਕਤ ਨਹੀਂ ਨਾ ਕਹਿਣਾ, ਕਤ।
ਨਾ ਕਤ ਮਨ ਜੀਬੈ ਸੱਚਾ ਸੋਏ।
ਜੀਭੈ, ਜੀਭੈ ਪਦ ਤੇ ਯਮਕ ਲਾ ਕੇ ਜੀਭੈ ਸੱਚਾ ਸੂਈ।
ਸਸੁਰੈ ਪਈਐ ਭੈ ਵਸੀ ਸਤਿਗੁਰ ਸੇਵਨ ਸੰਗ, ਪਰ ਹਰ ਕੱਪੜ ਜੇ ਪਿਰ ਮਿਲੈ ਖੁਸ਼ੀ ਰਾਵੈ ਪਿਰ ਸੰਗ। ਸਦਾ ਸੀਗਾਰੀ ਨਾਉ ਮਨ ਕਦੇ ਨਾ ਮੈਲ ਪਤੰਗ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਦਾ ਸੀਗਾਰੀ ਨਾਉ ਮਨ, ਇੱਥੇ ਵਿਸਰਾਮ ਹੈ, ਕਦੇ ਨਾ ਮੈਲ ਪਤੰਗ।
ਦੇਵਰ ਜੇਠ ਮੋਇ ਦੁਖ ਸੱਸੂ ਕਾ ਸੱਸੂ ਕਾ ਡਰ ਕਿਸ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਦੇਵਰ ਜੇਠ ਮੋਏ, ਇੱਥੇ ਠਮਕ ਲਾ ਕੇ ਦੁੱਖ, ਇੱਥੇ ਵਿਸਰਾਮ ਲਾ ਦੇਣਾ। ਸੱਸੂ ਕਾ ਡਰ ਕੇਸ, ਡਰ ਪਦ ਤੇ ਠਮਕ ਲਾ ਦੇਣੀ।
ਜੇ ਪਿਰ ਭਾਵੈ ਨਾਨਕਾ ਕਰਮ ਮਣੀ ਸਭ ਸੱਚ। ਮਹੱਲਾ ਚੌਥਾ। ਸੋਰਠ ਤਾਮ ਸੁਹਾਵਣੀ ਜਾ ਹਰ ਨਾਮ ਟੰਡੋਲੇ। ਗੁਰਮੁਖ ਗੁਰ ਪੁਰਖ ਮਨਾਵੈ ਆਪਣਾ, ਗੁਰਮਤੀ ਹਰ ਹਰ ਬੋਲੇ। ਹਰ ਪ੍ਰੇਮ ਕਸਾਈ ਦਿਨਸ ਰਾਤ, ਹਰ ਰਤੀ ਹਰ ਰੰਗ ਚੋਲੇ।
ਛੋਲੇ।
ਚੋਲੇ। ਹਰ ਜੈਸਾ ਪੁਰਖ ਨ ਲੱਭਈ, ਸਭ ਦੇਖਿਆ ਜਗਤ ਮੈਂ ਟੋਲੇ।
ਹਰ ਜੈਸਾ ਪੁਰਖ, ਇੱਥੇ ਠਮਕ ਨਾ ਲੱਭਈ, ਸਭ ਦੇਖਿਆ ਜਗਤ ਮੈਂ ਢੋਲੇ।
ਗੁਰ ਸਤਿਗੁਰ ਨਾਮ ਦਰੜਾਇਆ, ਮਨ ਅਣਤ ਨ ਕਾਹੂ ਡੋਲੇ। ਜਨ ਨਾਨਕ ਹਰ ਕਾ ਦਾਸ ਹੈ, ਗੁਰ ਸਤਿਗੁਰ ਕੇ ਗੋਲ ਗੋਲੇ। ਪੌੜੀ।
ਗੋਲ ਗੋਲੇ ਬੋਲੇ।
ਗੁਰ ਸਤਿਗੁਰ ਕੇ ਗੋਲ ਗੋਲੇ,
ਪੌੜੀ। ਤੂੰ
ਗੋਲ ਗੋਲ ਗੋਲੇ ਨਹੀਂ ਕਹਿਣਾ।
ਤੂੰ ਆਪੇ ਸਿਸ਼ਟ ਕਰਤਾ,
ਹਾਂ, ਤੂੰ ਆਪੇ ਸਿਸ਼ਟ ਕਰਤਾ।
ਸਿਰਜਣ ਹਾਰਿਆ ਤੁਧ ਆਪੇ ਖੇਲ ਰਚਾਏ।
ਤੁਧ ਆਪ ਸਵਾਰਿਆ। ਦਾਤਾ ਕਰਤਾ ਆਪ ਆਪ ਭੋਗਣ ਹਾਰਿਆ। ਸਭ ਤੇਰਾ ਸ਼ਬਦ ਵਰਤੈ ਉਪਾਵਣ ਹਾਰਿਆ। ਗੁਰਮੁਖ ਹਉ ਗੁਰਮੁਖ ਸਦਾ ਸਲਾਹੀ ਗੁਰ ਕਉ ਵਾਰਿਆ।
ਹਉ ਹਉ ਗੁਰਮੁਖ ਸਦਾ ਸਲਾਹੀ।
ਹੋ ਹੋ ਗੁਰਮੁਖ ਸਦਾ ਸਲਾਹੀ ਗੁਰ ਕਉ ਵਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।